ਪੰਜਾਬ ਦੀ ਭਗਵੰਤ ਮਾਨ ਸਰਕਾਰ ਬਾਰੇ। ਤੁਸੀਂ ਦੇਖੋ, ਫਰਵਰੀ ਦੇ ਅੰਦਰ ਭਗਵੰਤ ਮਾਨ ਸਰਕਾਰ ਦਿੱਲੀ ਦੇ ਅੰਦਰ ਆਪਣੀ ਸਰਕਾਰ ਦੀਆਂ ਚੋਣਾਂ ਹਾਰ ਗਈ, ਆਮ ਆਦਮੀ ਪਾਰਟੀ ਹਾਰ ਗਈ, ਇਹਦਾ ਸੁਪਰੀਮੋ ਕੇਜਰੀਵਾਲ ਹਾਰ ਗਿਆ, ਮਨੀਸ਼ ਸਿਸੋਦੀਆ ਹਾਰ ਗਿਆ, ਸਤਿੰਦਰ ਜੈਨ ਹਾਰ ਗਿਆ, ਇਹਦੇ ਸਾਰੇ ਵੱਡੇ ਵੱਡੇ ਲੀਡਰ ਹਾਰ ਗਏ। ਤਾਂ ਉਸ ਤੋਂ ਬਾਅਦ, ਉਸ ਹਾਰ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਇੱਕ ਚਿੱਠੀ ਲਿਖੀ। ਇਹ ਧਿਆਨ ਮੰਗਦੀ ਹੈ ਤੁਹਾਡਾ ਤੇ ਸਾਡਾ ਸਾਰਿਆਂ ਦਾ, ਫਿਰ ਪੰਜਾਬ ਦੀ ਰਾਜਨੀਤੀ ਨੂੰ ਸਮਝਾਂਗੇ। ਚਿੱਠੀ ਲਿਖੀ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੂੰ। ਚਿੱਠੀ ਦੇ ਵਿੱਚ ਲਿਖਿਆ ਕਿ ਸਤਿਕਾਰਯੋਗ ਭਾਗਵਤ ਜੀ, ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਤੁਹਾਡੀਆਂ ਸੰਘ ਦੀਆਂ ਨੀਤੀਆਂ ਹੈਗੀਆਂ, ਉਹਨਾਂ ਨੂੰ ਭਾਜਪਾ ਇਸ ਦੇਸ਼ ਦੇ ਅੰਦਰ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਰਹੀ। ਇਹ ਲਿਖਦੇ ਆ ਕੇਜਰੀਵਾਲ। ਇਸ ਚਿੱਠੀ ਦਾ ਖੁਲਾਸਾ ਕੁਝ ਥਾਵਾਂ ਤੇ ਮੀਡੀਆ ਦੇ ਰਾਹੀਂ ਹੋਇਆ। ਇੱਕ ਬਹੁਤ ਵਧੀਆ ਚੈਨਲ ਚੱਲਦਾ ਵਾਇਰ, ਉਹਦੇ ਅੰਦਰ ਇਹਦੀ ਥੋੜ੍ਹੀ ਜਿਹੀ ਰਿਪੋਰਟ ਜਿਹੜੀ ਸੀ ਉਹ ਨਸ਼ਰ ਹੋਈ ਤੇ ਇਹਨਾਂ ਨੇ ਕਿਹਾ ਭਈ ਇਹ ਜਿਹੜੀ ਸ਼ਿਫਟ ਹੈਗੀ ਹੈ ਨਾ, ਭਈ ਤੁਹਾਡੀਆਂ ਨੀਤੀਆਂ ਭਾਜਪਾ ਲਾਗੂ ਨਹੀਂ ਕਰ ਰਹੀ। ਇਹ ਨੀਤੀਆਂ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕੇਜਰੀਵਾਲ ਸਾਹਿਬ ਉਹਨਾਂ ਨੀਤੀਆਂ ਦੇ ਅੰਦਰੂਨੀ ਤੌਰ ਤੇ ਸਪੋਰਟਰ ਹੈਗੇ ਆ। ਉਸ ਤੋਂ ਬਾਅਦ ਬਹੁਤ ਪੜ੍ਹਨ ਦੀ ਲੋੜ ਹੈ, ਕਿਉਂਕਿ ਮੁਲਾਜ਼ਮ ਲਹਿਰ ਤੇ ਟ੍ਰੇਡ ਯੂਨੀਅਨ ਦੀ ਲਹਿਰ ਜਿਹੜੀ ਹੈ, ਇਹਨੇ ਬਹੁਤ ਤਿੱਖੀ ਲੜਾਈ ਲੜਨੀ ਹੈ। ਇਸ ਤਿੱਖੀ ਲੜਾਈ ਨੂੰ ਬਗੈਰ ਕਿਸੇ ਸਮਝ ਦੇ ਢੁੱਡ ਮਾਰ ਕੇ ਨਹੀਂ ਲੜਿਆ ਜਾ ਸਕਦਾ। ਅੱਜ ਜੇ ਢੁੱਡ ਮਾਰ ਕੇ ਲੜਨ ਦੀ ਕੋਸ਼ਿਸ਼ ਕਰਾਂਗੇ, ਆਪਣਾ ਸਿਰ ਭੰਨਾ ਲਵਾਂਗੇ, ਆਪਣਾ ਨੁਕਸਾਨ ਕਰਾਂਗੇ, ਸਰਕਾਰ ਨੂੰ ਇਹਦਾ ਕੋਈ ਨੁਕਸਾਨ ਨਹੀਂ ਹੋਵੇਗਾ। ਇਸ ਕਰਕੇ ਸਹੀ ਥਾਂ ਤੇ ਸਹੀ ਚੋਟ ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ, ਇਸ ਦੇ ਬਾਰੇ ਸਾਨੂੰ ਸਮਝ ਹੋਣੀ ਬਹੁਤ ਲਾਜ਼ਮੀ ਸ਼ਰਤ ਹੈ। ਦੁਨੀਆ ਦਾ ਇਤਿਹਾਸ, ਉਹਨੂੰ ਪੜ੍ਹਨਾ ਤੇ ਉਹਦੇ ਵਿੱਚ ਕਦੋਂ ਕਦੋਂ, ਕਿੱਥੇ ਕਿੱਥੇ, ਕਿੱਦਾਂ ਕ੍ਰਾਂਤੀਆਂ ਵਾਪਰੀਆਂ, ਉਹ ਕਾਬਲ ਨਾ ਹੋ ਸਕੇ, ਫਿਰ ਅਸੀਂ, ਮੁਆਫ ਕਰਨਾ, ਟ੍ਰੇਡ ਯੂਨੀਅਨ ਦਾ ਆਗੂ ਹੋਣ ਦਾ ਭਰਮ ਤੇ ਜ਼ਰੂਰ ਪਾਲ ਲਵਾਂਗੇ, ਪਰ ਲੋਕਾਂ ਦੇ ਨਾਲ ਇਨਸਾਫ ਨਹੀਂ ਕਰ ਪਾਵਾਂਗੇ। ਹੈਰਾਨੀ ਹੁੰਦੀ ਹੈ ਜਦੋਂ ਸਾਡੇ ਟ੍ਰੇਡ ਯੂਨੀਅਨਾਂ ਦੇ ਆਗੂ ਬਹੁਤ ਸਾਰੇ ਥਾਵਾਂ ਤੇ ਸਟੇਜਾਂ ਤੇ ਬੋਲਦਿਆਂ ਕਹਿ ਦਿੰਦੇ ਆ ਕਿ ਗਦਾਫੀ ਵਰਗਾ ਤਾਨਾਸ਼ਾਹ ਲੋਕਾਂ ਨੇ ਗੱਦੀਓਂ ਲਾਹਤਾ। ਜੇ ਸਾਨੂੰ ਗਦਾਫੀ ਬਾਰੇ ਨਹੀਂ ਪਤਾ, ਬਹੁਤ ਵਾਰੀ ਲੋਕ ਕਹਿ ਦਿੰਦੇ ਆ ਕਿ ਇਰਾਕ ਦਾ ਤਾਨਾਸ਼ਾਹ ਸਦਾਮ ਹੁਸੈਨ, ਉਹਨੂੰ ਜਿਹੜਾ ਮੂੰਹ ਦੀ ਖਾਣੀ ਪਈ। ਜੇ ਅਸੀਂ ਸਦਾਮ ਹੁਸੈਨ ਨੂੰ, ਗਦਾਫੀ ਨੂੰ ਆਪਣਾ ਦੁਸ਼ਮਣ ਮੰਨ ਕੇ ਚੱਲਦੇ ਆ ਤੇ ਉਹਨੂੰ ਤਾਨਾਸ਼ਾਹ ਦੀ ਇੱਕ ਵੰਨਗੀ ਤੈਅ ਕਰਕੇ ਚੱਲਦੇ ਆ, ਫਿਰ ਅਸੀਂ ਟ੍ਰੇਡ ਯੂਨੀਅਨ ਦੀ ਲੜਾਈ ਜਿੱਤ ਨਹੀਂ ਸਕਦੇ। ਫਿਰ ਸਰਮਾਏਦਾਰਾਂ ਦੀ ਲੜਾਈ ਜਿੱਤੀ ਜਾਏਗੀ, ਸਰਮਾਏਦਾਰ ਜੇਤੂ ਹੋਣਗੇ, ਕਿਉਂਕਿ ਗਦਾਫੀ ਜਾਂ ਇਰਾਕ ਦਾ ਜਿਹੜਾ ਸੀ ਪ੍ਰੈਜ਼ੀਡੈਂਟ ਸਦਾਮ ਹੁਸੈਨ, ਉਹ ਦੁਨੀਆ ਦੇ ਸਭ ਤੋਂ ਵੱਡੇ ਸਾਮਰਾਜ ਅਮਰੀਕਾ ਦੇ ਨਾਲ ਲੜਦਿਆਂ ਆਪਣੇ ਆਪਣੇ ਦੇਸ਼ ਦੇ ਅੰਦਰ ਸ਼ਹੀਦ ਹੋਏ ਹੈ। ਸਾਨੂੰ ਇਹਦੀ ਸਮਝ ਹੋਣੀ ਜ਼ਰੂਰੀ ਹੈ। ਅੱਜ ਵੀ ਜਦੋਂ 2 ਮਹੀਨੇ ਪਹਿਲਾਂ ਵੈਨਜ਼ੂਏਲਾ ਦੇ ਅੰਦਰ ਮਾਰੀਆ ਕੋਰੀਨਾ ਨਾਂ ਦੀ ਇੱਥੋਂ ਦੀ ਇੱਕ ਪੋਲੀਟੀਕਲ ਲੀਡਰ ਨੂੰ ਨੋਬਲ ਪ੍ਰਾਈਜ਼ ਮਿਲਿਆ, ਤਾਂ ਸਾਡੇ ਬਹੁਤ ਸਾਰੇ ਥਾਵਾਂ ਤੋਂ ਵਧਾਈ ਮਿਲੀ ਕਿ ਵੈਨੇਜ਼ੁਏਲਾ ਦੇ ਅੰਦਰ ਇੱਕ ਔਰਤ ਨੂੰ ਨੋਬਲ ਪ੍ਰਾਈਜ਼ ਮਿਲਿਆ ਹੈ। ਸਾਨੂੰ ਸਮਝਣਾ ਚਾਹੀਦਾ, ਉਹ ਔਰਤ ਜਿਹੜੀ ਹੈ ਮਾਰੀਆ ਕੋਰੀਨਾ, ਉਹ ਵੈਨੇਜ਼ੁਏਲਾ ਦੇ ਅੰਦਰ ਜਿਹੜੀ ਹੂਗੋ ਚਵੇਜ਼ ਦੀ ਸਮਾਜਵਾਦੀ ਸਮਝ ਸੀਗੀ, ਜਿਹਨੇ ਵੈਨੇਜ਼ੁਏਲਾ ਦੇ ਖੂਹਾਂ ਨੂੰ ਸਰਕਾਰੀ ਕੀਤਾ, ਜਿਹਨੇ ਵੈਨੇਜ਼ੁਏਲਾ ਦੀਆਂ ਬੈਂਕਾਂ ਨੂੰ ਸਰਕਾਰੀ ਕੀਤਾ, ਜਿਹਨੇ ਵੈਨੇਜ਼ੁਏਲਾ ਦੇ ਬਹੁਤ ਸਾਰੇ ਪਬਲਿਕ ਅਦਾਰਿਆਂ ਨੂੰ ਸਰਕਾਰੀ ਕੀਤਾ, ਸਰਕਾਰੀ ਹੱਥਾਂ 'ਚ ਲਿਆ, ਉਹ ਜਿਹੜੀ ਮਾਰੀਆ ਕੋਰੀਨਾ ਉਹਨਾਂ ਨੀਤੀਆਂ ਦੀ ਕੱਟੜ ਵਿਰੋਧੀ ਹੈ। ਉਹ ਚਾਹੁੰਦੀ ਹੈ ਕਿ ਵੈਨੇਜ਼ੁਏਲਾ ਦੇ ਅੰਦਰ ਅਮਰੀਕਾ ਸਾਮਰਾਜ ਦੀ ਚਾਲ ਜਿਹੜੀ ਹੈ ਉਹ ਪੂਰੀ ਦੀ ਪੂਰੀ ਕਾਮਯਾਬ ਦੁਬਾਰਾ ਉਹਨਾਂ ਲੁਟੇਰਿਆਂ ਦੇ ਹੱਥਾਂ ਵਿੱਚ ਚਲਾ ਜਾਵੇ। ਇਸ ਕਰਕੇ ਸਾਨੂੰ ਸਮਝਣਾ ਪਏਗਾ। ਆਖਰੀ ਬੇਨਤੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਬਾਰੇ, ਤੁਸੀਂ ਦੇਖੋ।
ਵਿੱਚ ਵਾਧਾ ਆਉਣ ਵਾਲੇ ਸਮੇਂ ਵਿੱਚ ਮਾਨ ਸਰਕਾਰ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
Welcome madam ਜੀ।
ਮੈਂ ਆਸ਼ਾ ਕਰਦੀ ਹਾਂ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਨੇ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਨੇ, ਉਹ ਪੂਰਾ ਕਰ ਸਕਣ। ਤੇ ਮੇਰੀ ਵੀਡੀਓ ਜੇ ਚੰਗੀ ਲੱਗੀ ਹੋਵੇ, ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।